ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਕਰਦੇ ਹਾਂ ਜੀ ਵੀਡੀਓ ਸ਼ੁਰੂ। ਅੱਜ ਆਪਾਂ ਬਣਾਉਣ ਲੱਗੇ ਹਾਂ ਸਰਬਤ। ਸਰਬਤ ਅੱਜ ਬਣਾਉਣੇ ਆਪਾਂ ਚਣਿਆਂ ਦਾ। ਭੁੱਜੇ ਹੋਏ ਚਣੇ ਨੇ, ਆਪਾਂ ਚਣੇ ਕਹਿ ਦਿੰਦੇ ਹਾਂ, ਸੱਤੂ ਕਹਿੰਦੇ ਨੇ ਇਹਨੂੰ। ਅੱਜ ਆਪਾਂ ਸੱਤੂ ਬਣਾਉਣ ਲੱਗੇ ਹਾਂ ਚਣਿਆਂ ਦਾ। ਲਓ ਜੀ, ਚਣੇ ਭੁੱਜ ਗਏ, ਭੁੱਜ ਕੇ ਆਪਾਂ ਨੇ ਇਹਦੇ ਉੱਪਰੋਂ ਛਿਲਕਾ ਲਾਤਾ। ਭੁੰਨੇ ਹੋਏ ਚਣੇ ਤੇ ਇਹਨਾਂ ਦੇ ਉੱਪਰੋਂ ਆਪਾਂ ਨੇ ਛਿਲਕਾ ਲਾਤਾ। ਹੁਣ ਇਹਨੂੰ ਆਪਾਂ ਕੀ ਕਰਨਾ, ਆਪਾਂ ਮਿਕਸੀ ਦੇ ਵਿੱਚ ਪੀਸ ਲੈਂਦੇ ਹਾਂ। ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਸੱਤੂ। ਸੱਤੂ ਦੋ ਤਰ੍ਹਾਂ ਦੇ ਹੁੰਦੇ ਨੇ ਜੀ, ਇੱਕ ਬਣਦਾ ਮਿੱਠਾ ਤੇ ਇੱਕ ਬਣਦਾ ਨਮਕੀਨ। ਆਪਾਂ ਬਣਾਵਾਂਗੇ ਅੱਜ ਨਮਕੀਨ ਵਾਲਾ। ਚਲੋ ਜੀ, ਪਹਿਲਾਂ ਆਪਾਂ ਇਹਨੂੰ ਪੀਸ ਲੈਂਦੇ ਹਾਂ। ਲਓ ਜੀ, ਆਪਾਂ ਨੇ ਜਾਰ 'ਚ ਪਾ ਕੇ ਇਹਨਾਂ ਨੂੰ ਪੀਸ ਲੈਂਦੇ ਹਾਂ। ਲਓ ਜੀ, ਦੇਖ ਲਓ, ਸੱਤੂ ਆਪਾਂ ਨੇ ਪੀਸ ਲਏ। ਹੁਣ ਇਹਨਾਂ ਨੂੰ ਆਪਾਂ ਸਾਣ ਲਵਾਂਗੇ ਤਾਂ ਜੋ ਜਿਹੜਾ ਵਿੱਚ ਕੋਈ ਮਾੜਾ ਮੋਟਾ ਛਿਲਕਾ ਉਹ ਸਾਰਾ ਉਹ ਹੋ ਜੇ, ਵਿੱਚੋਂ ਨਿਕਲ ਜੇ ਜੀ। ਇਹਨੂੰ ਆਪਾਂ ਨੇ ਸਾਣ ਲੈਣਾ। ਲਓ ਜੀ, ਸੱਤੂ ਆਪਾਂ ਨੇ ਸਾਣ ਲਏ, ਸਾਣ ਕੇ ਇਹਦੇ ਵਿੱਚ ਪਾ ਲਏ। ਜਿਹੜਾ ਉਹ ਤੀ ਆਪਣੇ ਕੀ ਕਹਿੰਦੇ ਨੇ ਛਿਲਕਾ ਤੀ, ਉਹ ਨਿਕਲ ਗਿਆ, ਇਹ ਬਿਲਕੁਲ ਪਾਊਡਰ ਰਹਿ ਗਿਆ। ਹੁਣ ਆਪਾਂ ਨੇ ਲੈ ਲਿਆ ਇੱਕ ਪਿਆਜ਼ ਛੋਟਾ ਜਿਹਾ, ਇੱਕ ਹਰੀ ਮਿਰਚ ਲੈ ਲਈ ਤੇ ਇੱਕ ਨਿੰਬੂ। ਆਪਾਂ ਨੂੰ ਅੱਧਾ ਹੀ ਚਾਹੀਦਾ, ਆਪਾਂ ਅੱਧਾ ਨਿੰਬੂ ਕੱਟ ਲੈਂਦੇ ਹਾਂ। ਪਿਆਜ਼ ਨੂੰ ਆਪਾਂ ਬਿਲਕੁਲ ਬਰੀਕ ਬਰੀਕ ਕੱਟ ਲੈਂਦੇ ਹਾਂ, ਬਹੁਤਾ ਮੋਟਾ ਨਹੀਂ ਜੀ ਆਪਾਂ ਨੂੰ ਚਾਹੀਦਾ, ਬਿਲਕੁਲ ਬਰੀਕ ਕੱਟਾਂਗੇ। ਲਓ ਜੀ, ਇੱਦਾਂ ਬਰੀਕ ਬਰੀਕ ਆਪਾਂ ਪਿਆਜ਼ ਕੱਟ ਲਿਆ। ਹੁਣ ਆਪਾਂ ਮਿਰਚ ਨੂੰ ਵੀ ਬਿਲਕੁਲ ਬਰੀਕ ਕੱਟ ਲੈਂਦੇ ਹਾਂ ਜੀ। ਮਿਰਚ ਆਪਦੇ ਸਵਾਦ ਅਨੁਸਾਰ ਪਾ ਸਕਦੇ ਹੋ ਤੁਸੀਂ, ਵੱਧ ਘੱਟ ਜਿੰਨੀ ਕੁ ਵੀ ਤੁਹਾਨੂੰ ਜ਼ਰੂਰਤ ਆ। ਬਸ। ਲਓ ਜੀ, ਆਪਾਂ ਇੱਕ ਬੌਲ ਲੈ ਲਿਆ, ਇਹਦੇ ਵਿੱਚ ਆਪਾਂ 2 ਚਮਚੇ ਸੱਤੂ ਦੇ ਪਾ ਲੈਂਦੇ ਹਾਂ। ਲਓ ਜੀ, ਇਹਦੇ ਵਿੱਚ ਆਪਾਂ ਕਰਦੇ ਹਾਂ ਠੰਡਾ ਪਾਣੀ ਐਡ। ਥੋੜ੍ਹਾ ਜਿਹਾ ਪਾਣੀ ਪਾ ਕੇ ਆਪਾਂ ਘੋਲ ਬਣਾ ਲੈਂਦੇ ਹਾਂ, ਚੰਗੀ ਤਰ੍ਹਾਂ ਘੋਲ ਲੈਂਦੇ ਹਾਂ।
ਲਓ ਜੀ, ਘੋਲ ਆਪਣਾ ਚੰਗੀ ਤਰ੍ਹਾਂ ਗਾੜ੍ਹਾ ਹੋ ਗਿਆ। ਆ ਗੱਠਾਂ ਹੀ ਆਪਾਂ ਨੇ ਸਾਰੀਆਂ ਮਿਕਸ ਕਰ ਲੈਣੀਆਂ ਨੇ। ਆਪਾਂ ਇਹਦੇ ਨਾਲ ਫੈਂਟ ਲੈਂਦੇ ਹਾਂ ਚੰਗੀ ਤਰ੍ਹਾਂ। ਹੁਣ ਇਹਦੇ ਵਿੱਚ ਆਪਾਂ ਠੰਡਾ ਪਾਣੀ ਹੋਰ ਪਾ ਲੈਂਦੇ ਹਾਂ, ਕਿਉਂਕਿ ਆਪਾਂ ਨੇ ਇੱਕ ਗਲਾਸ ਬਣਾਉਣਾ, ਇੱਕ ਗਲਾਸ ਜੋਗਾ ਪਾਣੀ ਆਪਾਂ ਪਾ ਲੈਂਦੇ ਹਾਂ। ਤੁਸੀਂ ਆਪਦਾ ਵੱਧ ਘੱਟ ਜਿਵੇਂ ਜਿੰਨਾ ਕੁ ਵੀ ਤੁਹਾਡਾ ਮਨ ਕਰਦਾ ਤੁਸੀਂ ਉਨਾ ਕੁ ਪਾ ਸਕਦੇ ਹੋ। ਲਓ ਜੀ, ਹੁਣ ਇਹਦੇ ਵਿੱਚ ਆਪਾਂ ਪਾਉਣਾ ਨਮਕ। ਨਮਕ ਪਾ ਲੈਂਦੇ ਹਾਂ, ਤੁਸੀਂ ਇੱਕ ਵੀ ਪਾ ਸਕਦੇ ਹੋ ਜੇ ਤੁਹਾਨੂੰ ਦੋਨੇ ਨਹੀਂ ਪਾਉਣੇ। ਥੋੜਾ ਜਿਹਾ ਆਪਾਂ ਇਹਦੇ ਵਿੱਚ ਪਾਵਾਂਗੇ ਕਾਲਾ ਨਮਕ। ਲਓ ਜੀ, ਆਪਾਂ ਕਾਲਾ ਨਮਕ ਪਾ ਲੈਂਦੇ ਹਾਂ ਥੋੜਾ ਜਿਹਾ। ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਨਮਕਾਂ ਨੂੰ ਮਿਕਸ ਕਰ ਲੈਂਦੇ ਹਾਂ ਵਿੱਚ। ਹੁਣ ਇਹਨੂੰ ਆਪਾਂ ਪਾ ਲੈਂਦੇ ਹਾਂ ਜੀ ਗਲਾਸ ਦੇ ਵਿੱਚ। ਹੁਣ ਆਪਾਂ ਇਹਦੇ ਵਿੱਚ ਐਡ ਕਰ ਦਿੰਦੇ ਹਾਂ ਹਰੀ ਮਿਰਚ ਤੇ ਪਿਆਜ਼। ਲਓ ਜੀ, ਤੇ ਆਪਾਂ ਨਿਚੋੜ ਦਿੰਦੇ ਹਾਂ ਵਿੱਚ ਥੋੜਾ ਜਿਹਾ ਨਿੰਬੂ, ਕਿਉਂਕਿ ਆਪਣਾ ਨਿੰਬੂ ਰਸੇ ਦਾ ਜ਼ਿਆਦਾ ਭਰਿਆ ਹੈ ਜੀ। ਆਪਾਂ ਨੇ ਥੋੜਾ ਜਿਹਾ ਲੈਤਾ, ਤੁਸੀਂ ਅੱਧਾ ਵੀ ਪਾ ਸਕਦੇ ਹੋ, ਪਰ ਵੈਸੇ ਇੱਕ ਗਲਾਸ 'ਚ ਅੱਧਾ ਜ਼ਿਆਦਾ ਬਣ ਜੂਗਾ, ਜ਼ਿਆਦਾ ਹੋ ਜੂਗਾ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਘੋਲ ਲੈਣਾ। ਇਹਨੂੰ ਤੁਸੀਂ ਮਿੱਠਾ ਵੀ ਬਣਾ ਸਕਦੇ ਹੋ। ਮਿੱਠੇ ਸੱਤੂ ਦੀ ਰੈਸਪੀ ਆਪਾਂ ਕਦੇ ਫੇਰ ਸ਼ੇਅਰ ਕਰਾਂਗੇ। ਲਓ ਜੀ, ਆਪਣਾ ਨੂਣ ਵਾਲਾ ਸੱਤੂ ਬਣ ਕੇ ਤਿਆਰ ਆ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਜੀ ਸਤਿ ਸ੍ਰੀ ਅਕਾਲ।